ਜ਼ਿਲ੍ਹਾ ਪ੍ਰੀਸ਼ਦ ਚੋਣ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਸਬੰਧ ਵਿੱਚ ਫਰੀਦਕੋਟ ਦੇ ਸਾਬਕਾ ਐਮਐਲਏ, ਕਾਂਗਰਸ ਪਾਰਟੀ ਦੇ ਸਾਬਕਾ ਐਮਐਲਏ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਸਾਦਿਕ ਵਿਖੇ ਪਹੁੰਚੇ। ਉਹਨਾਂ ਨੇ ਪਹੁੰਚਣ ਤੇ ਰਮਨਦੀਪ ਕੌਰ ਮੁਆਰਾ ਅਤੇ ਲਖਵਿੰਦਰ ਸਿੰਘ ਲੱਖਾ ਦੋਧੀ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਤੁਸੀਂ ਦੇਖ ਰਹੇ ਹੋ KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਸਾਦਿਕ ਤੋਂ ਇਹ ਰਿਪੋਰਟ।
ਸਹਿਯੋਗ ਦਿਓ, ਇਹੀ ਬੇਨਤੀ ਕਰਨ ਵਾਸਤੇ ਆਇਆ। ਤੁਹਾਡਾ ਸਾਰਿਆਂ ਦਾ ਮੈਂ ਗੁਰੂ ਰੂਪੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬੇਨਤੀ ਪ੍ਰਵਾਨ ਕਰਿਓ। ਟਿੱਕਾ ਜੀ ਦੇ ਸਿਰ ਤੇ ਹੱਥ ਰੱਖੋ, ਬੀਬੀ ਰਮਨਦੀਪ ਕੌਰ, ਲੱਖਾ ਜੀ ਦੇ ਸਿਰ ਤੇ ਹੱਥ ਰੱਖੋ। ਇਹੀ ਬੇਨਤੀ ਕਰਨ ਵਾਸਤੇ ਆਏ ਆ। ਮੈਂ ਫਿਰ ਤੋਂ ਕਹਿਣਾ, ਅਕਾਲੀ ਦਲ ਕਹਿੰਦਾ ਮੈਂ ਕਦੀ ਕਿਸੇ ਦਾ ਮਜ਼ਾਕ ਨਹੀਂ ਉਡਾਇਆ। ਜਿਹੜੇ ਗੁਰੂ ਦੇ ਨਹੀਂ ਬਣੇ, ਉਹ ਤੁਹਾਡੇ ਕੀ ਬਣਨਗੇ, ਮੈਨੂੰ ਸਮਝਾਓ। ਚਾਹੇ ਕੋਈ ਕਾਂਗਰਸੀ ਆ, ਚਤਰ ਸਿੰਘ ਜੀ, ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਅਕਾਲੀ ਹੈ, ਚਾਹੇ ਕੋਈ ਬੀਜੇਪੀ ਵਾਲਾ ਹੈ, ਚਾਹੇ ਕੋਈ ਆਮ ਆਦਮੀ ਵਾਲਾ ਹੈ, ਕਿਸੇ ਦੇ ਘਰੇ ਖੁਸ਼ੀ ਹੋਵੇ, ਕਿਸੇ ਦੇ ਘਰੇ ਗਮੀ ਹੋਵੇ, ਸਿਰ ਸਾਰਿਆਂ ਦਾ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ। ਤੇ ਇਹਨਾਂ ਨੇ ਰਾਜ ਤਾਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮਹਿਫੂਜ਼ ਰਹਿਣ ਦਿੱਤੇ। ਸਾਰੀਆਂ ਗੱਲਾਂ ਛੱਡ ਦਿਓ ਪੰਜਾਬ ਦਾ। ਨਾ ਕਰਦੇ ਕੰਮ, ਨਾ ਕਰਦੇ ਆਪਣੇ ਵਾਅਦੇ ਪੂਰੇ। ਯਾਰ, ਮਾਹੌਲ ਤਾਂ ਪੰਜਾਬ ਦਾ ਠੀਕ ਰੱਖਣ। ਕਿਉਂ ਬੱਚਿਆਂ ਵਾਸਤੇ ਲੜ ਰਹੇ ਹੋ? ਸਭ ਤੋਂ ਜ਼ਰੂਰੀ ਹੈ ਪਹਿਲਾਂ ਪੰਜਾਬ ਦਾ ਮਾਹੌਲ ਠੀਕ ਕਰਨਾ। ਜੇ ਆਪਣੇ ਬੱਚੇ ਹੀ ਨਹੀਂ ਸੁਰੱਖਿਅਤ। ਇਹ ਗੱਲ ਇਹ ਹੈ, ਸਾਲ ਤਾਂ ਕਾਗਜ਼ਾਂ 'ਚ ਰਹਿ ਗਿਆ, ਪ੍ਰੈਕਟੀਕਲੀ ਤਾਂ ਉਹਨਾਂ ਦੇ ਸਿਰਫ 4 ਤੋਂ 5 ਮਹੀਨੇ ਰਹਿ ਗਏ। ਮਗਰਲੇ ਜਿਹੜੇ 4-5 ਮਹੀਨੇ, ਉਹਨਾਂ 'ਚ ਕੋਈ ਪੁੱਛਗਿੱਛ ਨਹੀਂ ਹੁੰਦੀ। ਸੋ ਇਹਨਾਂ ਨੇ ਕਿਸੇ ਦਾ ਵੀ ਕੋਈ ਸਵਾਰਿਆ ਨਹੀਂ, ਵਾਅਦੇ ਬੜੇ ਵੱਡੇ ਵੱਡੇ ਕੀਤੇ, ਹਰੇਕ ਨਾਲ ਧੋਖਾ ਕੀਤਾ, ਹਰੇਕ ਵਰਗ ਨਾਲ। ਸੋ ਮੈਂ ਸਮਝਦਾ ਕਿ 4-5 ਮਹੀਨਿਆਂ ਬਾਅਦ ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਜੋ ਹਾਲਾਤ ਹੈ। ਹਰੇਕ ਵਰਗ ਨਾਲ ਧੋਖਾ ਕੀਤਾ, ਗਰੀਬਾਂ ਨਾਲ, ਬੀਬੀਆਂ ਨਾਲ, ਜ਼ਿਮੀਂਦਾਰਾਂ ਨਾਲ ਤੇ ਮੁਲਾਜ਼ਮ ਵੀਰਾਂ ਨਾਲ, ਦੁਕਾਨਦਾਰ ਵੀਰਾਂ ਨਾਲ, ਹਰੇਕ ਵਰਗ ਨਾਲ ਵਾਅਦੇ ਬੜੇ ਬੜੇ ਵੱਡੇ ਕੀਤੇ ਤੇ ਧੋਖਾ ਬਹੁਤ ਕੀਤਾ ਹੈ। ਸੋ ਇਹ ਆਮ ਆਦਮੀ ਪਾਰਟੀ ਨੂੰ ਲੋਕ ਸਭ ਕੁਝ ਸਿਖਾਉਣਗੇ।
2027 ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਪੰਜਾਬ ਦਾ ਮਾਹੌਲ ਬਹੁਤ ਖਰਾਬ ਹੈ, ਲਾਅ ਐਂਡ ਆਰਡਰ the position ਬਹੁਤ ਮਾੜੀ ਹੈ, ਨਸ਼ਿਆਂ ਦਾ ਹਾਲ ਬਹੁਤ ਮਾੜਾ ਹੈ। ਸੋ ਬੇਨਤੀ ਹੈ, ਕਾਂਗਰਸ ਨੇ ਅੱਗੇ ਮਾਹੌਲ ਵਧੀਆ ਬਣਾ ਕੇ ਰੱਖਿਆ ਸੀ, ਲੋਕ ਕਮਾਈ ਕਰਦੇ ਸੀ, ਨਾਲੇ ਕਿਸੇ ਵੀ ਵਰਗ ਨੂੰ ਕੋਈ ਘਾਟ ਨਹੀਂ ਸੀ, ਹਰੇਕ ਨੂੰ ਸਹੂਲਤਾਂ ਦਿੱਤੀਆਂ ਸੀ। ਮੈਂ ਸਾਰਿਆਂ ਨੂੰ, ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ, ਮਾਹੌਲ ਠੀਕ ਕਰਨ ਵਾਸਤੇ, ਹਰੇਕ ਵਰਗ ਦੇ ਫਾਇਦੇ ਵਾਸਤੇ ਕਾਂਗਰਸ ਪਾਰਟੀ ਦਾ ਸਾਥ ਦਿਓ ਤੇ ਕਾਂਗਰਸ ਪਾਰਟੀ ਦੇ ਸਿਰ ਤੇ ਹੱਥ ਰੱਖੋ ਤਾਂ ਕਿ ਤਕੜੇ ਹੋ ਕੇ ਪੰਜਾਬ ਨੂੰ ਅੱਗੇ ਲੈ ਕੇ ਜਾ ਸਕੀਏ।